ਨਹਾਉਣ ਗਿਆ ਤੇ ਡੁੱਬ ਗਿਆ।
ਪਹਿਲਾਂ ਵੀ ਜਾਂਦਾ ਸੀ?
ਪਹਿਲਾਂ ਨਹੀਂ ਜਾਂਦਾ ਉੱਥੇ। ਘਰੋਂ ਆਂਦੇ ਅਸੀਂ swimming pool ਤੇ ਚੱਲੇ ਆ। ਰਾਹ 'ਚ ਜਿੱਦ ਕਰ ਲਈ, ਨਹੀਂ ਅਸੀਂ ਇੱਥੇ ਹੀ ਨਹਾਉਣਾ ਵਾ।
ਮੇਰਾ ਵੀਰ ਕੀ ਕਰੂਗਾ? ਸਾਨੂੰ ਕਿਹਦੇ ਆਸਰੇ ਛੱਡ ਕੇ ਚੱਲਿਆ ਆ?
ਛੋਟਾ ਹੀ ਮੁੰਡਾ ਉਹ ਤੇ ਨਿਕਲ ਗਿਆ ਸੀ। ਆਹੋ, ਉਹ ਛੋਟਾ ਹੀ ਮੁੰਡਾ ਹੀ ਨਿਕਲ ਆਇਆ ਤੇ ਤਿੰਨ ਜਣਿਆਂ ਦਾ ਤੇ ਪਤਾ ਨਹੀਂ ਲੱਗਾ।
ਰੱਸੀ ਪਰਾਂ ਫੜਾ ਦੇ।
ਇਹ ਵੱਡੇ ਆ, 16 17 ਸਾਲਾਂ ਦਾ ਮੁੰਡਾ।
ਰੱਸੀ ਬੰਦੇ ਦੋ ਤਿੰਨਾਂ ਨੂੰ ਫੜਾਈ ਚਾਹ ਨੂੰ।
ਆ ਸਾਲੇ ਦਾ ਮੁੰਡਾ।
ਸੁਖਵਿੰਦਰ ਕੌਰ।
ਬੇਟੇ ਦਾ ਕੀ ਨਾਮ ਹੈ?
ਕੁਲਵਿੰਦਰ ਸਿੰਘ।
ਕੀ ਗੱਲ ਹੋਈ ਜੀ?
ਨਹਾਉਣ ਗਿਆ, ਡੁੱਬ ਗਿਆ ਸੀ।
ਕਿੱਦਾਂ, ਕਿਹਦੇ ਕਿਹਦੇ ਨਾਲ ਗਿਆ ਸੀਗਾ?
ਚਾਚੇ ਦੇ ਭਰਾ ਸੀ, ਉਹਦੇ ਪੁੱਤ ਸੀ, ਚਾਚੇ ਦੇ ਪੁੱਤ ਭਰਾਵਾਂ ਨਾਲ ਹੀ ਗਿਆ ਸੀ।
ਕੀ ਪਹਿਲਾਂ ਵੀ ਕਦੀ ਗਿਆ ਸੀ ਨਹਾਉਣ?
ਹਾਂਜੀ, ਨਹੀਂ, ਇੱਥੇ ਨਹਿਰ ਤੇ ਕਦੀ ਨਹੀਂ ਪਹਿਲਾਂ ਗਿਆ ਨਹਾਉਣ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਕੁਛ ਨਹੀਂ ਕਹਿ ਕੇ ਗਿਆ, ਚੁੱਪ ਕਰਕੇ ਚਲ ਗਿਆ, ਦੱਸ ਕੇ ਨਹੀਂ ਗਿਆ।
ਕੀ ਜਨਮ ਦਿਨ ਸੀ ਉਹਦਾ ਕੋਈ? ਜਨਮ ਦਿਨ ਦੀ ਪਾਰਟੀ ਕਰਨ ਦੇ ਕਿ ਵੈਸੇ ਹੀ ਗਿਆ ਸੀ ਨਹਾਉਣ?
ਜਨਮ ਦਿਨ ਦੇ ਪਹਿਲਾਂ ਇੱਕ ਦਿਨ ਲੰਘ ਗਿਆ, ਉਸ ਤਰ੍ਹਾਂ ਵੈਸੇ ਹੀ ਨਹਾਉਣ ਗਏ। ਹਾਂਜੀ।
ਹੁਣ 18 ਤੋਂ 20 ਘੰਟੇ ਹੋ ਗਏ ਆ, ਕੀ ਹਾਲੇ ਤੱਕ ਮਿਲਿਆ ਨਹੀਂ ਜੀ?
ਨਹੀਂ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਲੱਭ ਦੋ ਸਾਨੂੰ।
ਕੋਮਲਪ੍ਰੀਤ।
ਤੇ ਵੀਰੇ ਦਾ ਕੀ ਨਾਮ ਹੈ?
ਕੁਲਵਿੰਦਰ ਸਿੰਘ।
ਹਾਂਜੀ, ਕੀ ਨਾਂ, ਕੀ ਗੱਲ ਹੋਈ ਹੈ ਸਰ?
ਨਹਾਉਣ ਗਿਆ ਤੇ ਡੁੱਬ ਗਿਆ।
ਪਹਿਲਾਂ ਵੀ ਜਾਂਦਾ ਸੀ?
ਪਹਿਲਾਂ ਨਹੀਂ ਜਾਂਦਾ ਉੱਥੇ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਆਂਦੇ ਅਸੀਂ swimming pool ਤੇ ਚੱਲੇ ਆ। ਰਾਹ 'ਚ ਜਿੱਦ ਕਰ ਲਈ, ਨਹੀਂ ਅਸੀਂ ਇੱਥੇ ਹੀ ਨਹਾਉਣਾ ਵਾ।
ਕਿੰਨੀ ਉਮਰ ਸੀ ਉਹਦੀ?
25 ਸਾਲ।
ਮੈਰਿਡ ਸੀ ਕਿ ਅਨਮੈਰਿਡ ਸੀਗਾ?
ਅਨਮੈਰਿਡ।
ਨਹੀਂ, ਕੀ ਕੋਈ ਜਨਮ ਦਿਨ ਸੀ ਨਾ ਉਹਦਾ ਇੱਕ ਦਿਨ ਪਹਿਲਾਂ, ਕੋਈ ਜਨਮ ਦਿਨ ਦੇ ਕਰਕੇ ਦੋਸਤਾਂ ਨੂੰ ਲੈ ਕੇ ਗਏ ਭਰਾਵਾਂ ਨਾਲ ਕਿ ਵੈਸੇ ਗਏ?
ਨਹੀਂ, ਵੈਸੇ ਗਏ ਸੀ।
ਨਹੀਂ, ਤੇ ਦੋਸਤ ਨੇ ਸਲੂਨ ਖੋਲਿਆ ਸੀ, ਉੱਥੇ ਪਾਰਟੀ ਕਰਕੇ ਮੁੜ ਕੇ ਅਚਾਨਕ
ਨਹਾਉਣ ਗਿਆ ਤੇ ਡੁੱਬ ਗਿਆ।
ਪਹਿਲਾਂ ਵੀ ਜਾਂਦਾ ਸੀ?
ਪਹਿਲਾਂ ਨਹੀਂ ਜਾਂਦਾ ਉੱਥੇ। ਘਰੋਂ ਆਂਦੇ ਅਸੀਂ swimming pool ਤੇ ਚੱਲੇ ਆ। ਰਾਹ 'ਚ ਜਿੱਦ ਕਰ ਲਈ, ਨਹੀਂ ਅਸੀਂ ਇੱਥੇ ਹੀ ਨਹਾਉਣਾ ਵਾ।
ਮੇਰਾ ਵੀਰ ਕੀ ਕਰੂਗਾ? ਸਾਨੂੰ ਕਿਹਦੇ ਆਸਰੇ ਛੱਡ ਕੇ ਚੱਲਿਆ ਆ?
ਛੋਟਾ ਹੀ ਮੁੰਡਾ ਉਹ ਤੇ ਨਿਕਲ ਗਿਆ ਸੀ। ਆਹੋ, ਉਹ ਛੋਟਾ ਹੀ ਮੁੰਡਾ ਹੀ ਨਿਕਲ ਆਇਆ ਤੇ ਤਿੰਨ ਜਣਿਆਂ ਦਾ ਤੇ ਪਤਾ ਨਹੀਂ ਲੱਗਾ।
ਰੱਸੀ ਪਰਾਂ ਫੜਾ ਦੇ।
ਇਹ ਵੱਡੇ ਆ, 16 17 ਸਾਲਾਂ ਦਾ ਮੁੰਡਾ।
ਰੱਸੀ ਬੰਦੇ ਦੋ ਤਿੰਨਾਂ ਨੂੰ ਫੜਾਈ ਚਾਹ ਨੂੰ।
ਆ ਸਾਲੇ ਦਾ ਮੁੰਡਾ।
ਸੁਖਵਿੰਦਰ ਕੌਰ।
ਬੇਟੇ ਦਾ ਕੀ ਨਾਮ ਹੈ?
ਕੁਲਵਿੰਦਰ ਸਿੰਘ।
ਕੀ ਗੱਲ ਹੋਈ ਜੀ?
ਨਹਾਉਣ ਗਿਆ, ਡੁੱਬ ਗਿਆ ਸੀ।
ਕਿੱਦਾਂ, ਕਿਹਦੇ ਕਿਹਦੇ ਨਾਲ ਗਿਆ ਸੀਗਾ?
ਚਾਚੇ ਦੇ ਭਰਾ ਸੀ ਉਹਦੇ ਪੁੱਤ ਸੀ, ਚਾਚੇ ਦੇ ਪੁੱਤ ਭਰਾਵਾਂ ਨੇ ਗਿਆ ਸੀ।
ਕੀ ਪਹਿਲਾਂ ਵੀ ਕਦੀ ਗਏ ਨਹਾਉਣ?
ਹਾਂਜੀ, ਨਹੀਂ, ਇੱਥੇ ਨਹਿਰ ਤੇ ਕਦੀ ਨਹੀਂ ਪਹਿਲਾਂ ਗਿਆ ਨਾ।
ਕੀ ਕਹਿ ਕੇ ਗਿਆ ਸੀ ਘਰੋਂ?
ਘਰੋਂ ਕੁਛ ਨਹੀਂ ਕਹਿ ਕੇ ਗਿਆ, ਚੁੱਪ ਕਰਕੇ ਚਲ ਗਿਆ, ਦੱਸ ਕੇ ਨਹੀਂ ਗਿਆ।
ਕੀ ਜਨਮ ਦਿਨ ਸੀ ਉਹਦਾ? ਕੋਈ ਜਨਮ ਦਿਨ ਦੀ ਪਾਰਟੀ ਕਰਨ ਦੇ ਕਿ ਵੈਸੇ ਹੀ ਗਿਆ ਸੀ ਨਹਾਉਣ?
ਜਨਮ ਦਿਨ ਦੇ ਪਹਿਲਾਂ ਇੱਕ ਦਿਨ ਲੰਘ ਗਿਆ, ਉਸ ਤਰ੍ਹਾਂ ਵੈਸੇ ਹੀ ਨਹਾਉਣ ਗਏ। ਹਾਂਜੀ।
ਹੁਣ 18 ਤੋਂ 20 ਘੰਟੇ ਹੋ ਗਏ ਆ, ਕੀ ਹਾਲੇ ਤੱਕ ਮਿਲਿਆ ਨਹੀਂ ਜੀ?
ਨਹੀਂ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਲੱਭ ਦੋ ਸਾਨੂੰ।
ਚਲੋ।
ਹਾਂਜੀ।